ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਆਹ ਜਿਹੜਾ ਤੁਸੀਂ ਸਾਈਨ ਦੇਖ ਰਹੇ ਹੋ ਹੈ, ਇਹ ਹੈ ਨੋ ਫਾਰਮਰ ਨੋ ਫੂਡ। ਸੋ ਇਸ ਤੇ ਹੀ ਦੋਸਤੋ ਅੱਜ ਆਪਾਂ ਗੱਲ ਕਰਨੀ ਹੈ, ਤਾਂ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਕੈਨੇਡਾ ਦੀ Farmer's Market. ਸੋ ਇੱਥੇ ਕੈਨੇਡਾ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਆਪਣੇ ਫਲ ਫਰੂਟ, ਆਪਣੀਆਂ ਸਬਜ਼ੀਆਂ, ਆਪਣੇ ਪ੍ਰੋਡਕਟ, ਸੋ ਇੱਕ ਤਰ੍ਹਾਂ ਦੀ ਮਾਰਕੀਟ ਜਿਹੜੀ ਲਗਾ ਕੇ ਵੇਚਦੇ ਨੇ। ਤੇ ਭਾਵੇਂ ਉਹਨਾਂ ਨੇ ਜਾਨਵਰ ਰੱਖੇ ਹੋਣ, ਜਾਨਵਰ ਤੋਂ ਭਾਵ ਕਿ ਉਹ ਪਿਗਰੀ ਫਾਰਮ ਨੇ ਉਹਨਾਂ ਦੇ, ਉਹਨਾਂ ਦੇ ਪੋਲਟਰੀ ਫਾਰਮ ਨੇ, ਉਹਨਾਂ ਦੇ ਜਿਹੜੀ ਹੈਗੀ ਉਹਨਾਂ ਨੇ ਗਾਵਾਂ ਰੱਖੀਆਂ ਹੋਈਆਂ ਨੇ, ਘੋੜੇ ਰੱਖੇ ਹੋਏ ਨੇ। ਸੋ ਇਸ ਤਰ੍ਹਾਂ ਜਿਹੜਾ ਹੈਗਾ ਚਿਕਨ ਉਹਨਾਂ ਦੇ ਆਪਣੇ ਪੋਲਟਰੀ ਫਾਰਮ ਨੇ, ਕਿਉਂਕਿ ਉਹ ਮੀਟ ਵੇਚਦੇ ਨੇ। ਸੋ ਇਸੇ ਤਰ੍ਹਾਂ ਉਹ ਮੀਟ ਦੇ ਜਿਹੜੇ ਵੱਖਰੇ ਵੱਖਰੇ ਰੂਪ ਨੇ ਉਹ ਵੀ ਉਹ ਮਤਲਬ ਮਾਰਕੀਟ 'ਚ ਲੈ ਕੇ ਆਉਂਦੇ ਨੇ। ਸੋ ਅੱਜ ਮੈਂ ਤੁਹਾਨੂੰ ਦੋਨੇ ਹੀ ਦਿਖਾਊਂਗਾ। ਇੱਕ ਤਾਂ ਇੱਥੇ Rib festival ਚੱਲਦਾ, ਤਾਂ ਉਹ Rib festival ਜਿਹੜਾ ਹੈਗਾ ਉਹਦੇ 'ਤੇ ਵੀ ਬਹੁਤ ਸਾਰੀਆਂ ਸ਼ੋਪਸ ਨੇ, ਕਿਸਾਨਾਂ ਦੀਆਂ ਵੀ ਨੇ, ਜਾਂ ਜੋ ਵੀ ਬੰਦਾ ਕੋਈ ਫਾਰਮਿੰਗ ਕਰਦਾ ਤੇ ਉਹਨੇ ਲਾਈਆਂ ਹੋਈਆਂ ਨੇ। ਤੇ ਇੱਕ ਉਹਦੇ ਨਾਲ ਹੀ ਜਿਹੜੀ ਹੈਗੀ ਉਹ ਫਾਰਮਰ ਮਾਰਕੀਟ ਹੈ। ਸੋ ਫਾਰਮਰ ਜਿਹੜਾ ਹੈਗਾ ਉਹ ਆਪਣਾ ਵੇਚਦੇ ਨੇ ਪ੍ਰੋਡਕਟ। ਸੋ ਮੈਂ ਮਤਲਬ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਦੇਖੋ ਅਸਮਾਨ ਉੱਤੇ ਬੱਦਲ ਛਾਏ ਹੋਏ ਨੇ, ਕਿੰਨਾ ਸੋਹਣਾ ਅਸਮਾਨ ਹੈ ਤੇ ਕਿੰਨੇ ਝੰਡੇ ਨੇ ਜਿਹੜੇ ਲੱਗੇ ਹੋਏ ਨੇ ਤੇ ਕਿੰਨੇ ਲੋਕ ਨੇ ਜਿਹੜੇ ਆਏ ਹੋਏ ਨੇ। ਹਰ ਇੱਥੇ ਮੈਂ ਲੋਕਾਂ 'ਚ ਇੱਕ ਚੀਜ਼ ਦੇਖੀ ਹੈ, ਤੇ ਜਦੋਂ ਕਿਸਾਨ ਆਪ ਕਿਤੇ ਆਪਣੇ ਪ੍ਰੋਡਕਟ ਵੇਚਦਾ, ਆਪਦਾ ਇਕਵਿਪਮੈਂਟ ਵੀ ਹੈ, ਟਰੈਕਟਰ ਨੁਮਾ ਹੈਗੀ ਇੱਕ ਕ੍ਰੇਨ ਜੀ ਜਿਹੜੀ ਸਨੋ ਵੀ ਹਟਾਉਂਦੀ ਹੈ ਜਾਂ ਕਈ ਕੁਛ ਕਰਦੀ ਹੈ। ਸੋ ਉਹ ਆਪਾਂ ਗੱਲ ਕਰਦੇ ਸੀ ਕਿ ਉਹ ਜਦੋਂ ਕਿਸਾਨ ਆਪਣਾ ਕਿਤੇ ਵੀ ਪ੍ਰੋਡਕਟ ਲੈ ਕੇ ਆਉਂਦਾ ਤਾਂ ਜਿਹੜੇ ਆਮ ਲੋਕ ਨੇ, ਸਧਾਰਨ ਲੋਕ ਨੇ, ਉਹ ਭਾਵੇਂ ਉਹ ਪ੍ਰੋਡਕਟ ਕਿੰਨਾ ਵੀ ਮਹਿੰਗਾ ਹੋਵੇ। ਮੈਂ ਜਿਵੇਂ ਇੱਥੋਂ ਚੈਰੀਆਂ ਲਈਆਂ ਸੀ, ਖਾਣ ਨੂੰ ਫੂਡ ਲਿਆ, ਸੋ ਫੂਡ ਸਾਡਾ ਦੋ ਤਿੰਨ ਬੰਦਿਆਂ ਦਾ ਤਕਰੀਬਨ $100 ਦਾ ਸੀ। ਜਿਹੜੀਆਂ ਚੈਰੀਆਂ ਸੀਗੀਆਂ ਉਹ ਤੁਹਾਨੂੰ ਜਿਹੜੀਆਂ 249 'ਤੇ ਮਿਲ ਜਾਂਦੀਆਂ ਨੇ, ਤੇ ਇੱਥੇ ਉਹ $8 ਤੋਂ ਵੀ ਉੱਪਰ ਸੀਗੀਆਂ। ਤੇ ਸਮਾਨ ਭਾਵੇਂ ਮਹਿੰਗਾ ਸੀ ਪਰ ਇਹ ਔਰਗੈਨਿਕ ਸੀਗਾ। ਤੇ ਇਹ ਜਿਹੜੇ ਲੋਕ ਨੇ ਤੇ ਇਹ ਰੀਅਲੀ ਕਿਸਾਨਾਂ ਦੀ ਮਦਦ ਕਰਦੇ ਨੇ। ਇਹ ਕਹਿੰਦੇ ਨੇ ਜੇ ਫਾਰਮਰਾਂ ਨੇ ਆਪਦਾ ਪ੍ਰੋਡਕਟ ਲਾਇਆ ਹੈ ਤੇ ਭਾਵੇਂ ਉਹ ਕਿੰਨਾ ਮਹਿੰਗਾ ਕਿਉਂ ਨਾ ਹੋਵੇ, ਅਸੀਂ ਉਹਨਾਂ ਦੀ ਹੈਲਪ ਕਰਨੀ ਹੈ। ਕਿਉਂ ਹੈਲਪ ਕਰਨੀ ਹੈ? ਕਿਉਂਕਿ ਕਿਸਾਨ ਮਤਲਬ ਇੱਕ ਸਖਤ ਮਿਹਨਤ ਕਰਕੇ ਜਿਹੜਾ ਫੂਡ ਹੈ, ਉਹ ਪ੍ਰੋਡਕਟ ਹੈ, ਉਹ ਤਿਆਰ ਕਰਦਾ ਹੈ, ਤੇ ਉਹੀ ਜਿਹੜੀ ਹੈਗੀ ਮਨੁੱਖਤਾ ਖਾਂਦੀ ਹੈ ਸਾਰੀ ਧਰਤੀ 'ਤੇ। ਤੇ ਜਿੰਨਾ ਜਿਹੜਾ ਸ਼ੁੱਧ ਅਨਾਜ ਹੋਵੇਗਾ ਤਾਂ ਉਨੀਆਂ ਸਾਡੀਆਂ ਸਿਹਤਾਂ ਠੀਕ ਹੋਣਗੀਆਂ। ਤੇ ਕੈਮੀਕਲ ਬਹੁਤ ਆ ਰਹੇ ਨੇ, ਫਾਸਟ ਫੂਡ ਬਹੁਤ ਆ ਰਹੇ ਨੇ, ਤੇ ਜਿਹੜਾ ਹੈਗਾ ਇਹ ਓਰੀਜਨਲ ਫੂਡ ਹੈਗਾ, ਤੇ ਜਿਹਦੇ ਵਿੱਚ ਰੇਹਾਂ ਸਪਰੇਆਂ ਜਾਂ ਕਹਿ ਲਓ ਕੋਈ ਇਸ ਤਰ੍ਹਾਂ ਦੇ ਕੈਮੀਕਲ ਯੂਜ਼ ਨਹੀਂ ਕੀਤੇ ਜਾਂਦੇ, ਤਾਂ ਇਸ ਕਰਕੇ ਲੋਕ ਇਹ ਜਿਹੜਾ ਸਮਾਨ ਹੈ ਇੰਨਾ ਖਰੀਦਦੇ ਨੇ। ਸੋ ਦੋਸਤੋ, ਤੁਸੀਂ ਮੋਸਟਲੀ ਕਿਸਾਨੀ ਨਾਲ ਸੰਬੰਧਿਤ ਰਹੇ ਹੋਵੋਗੇ ਇੰਡੀਆ 'ਚ, ਜਾਂ ਕੋਈ ਹੈਲਪਰ ਰਿਹਾ ਹੋਵੇਗਾ, ਜਾਂ ਕੋਈ ਆਪ ਸਿੱਧੀ ਖੇਤੀ ਕਰਦਾ ਰਿਹਾ ਹੋਵੇਗਾ ਤੇ ਜਾਂ ਖੇਤੀ ਕਰਵਾ ਰਿਹਾ ਹੋਵੇਗਾ। ਤੁਸੀਂ ਦੇਖਿਆ ਹੈ ਕਿ ਕਿਸੇ ਵੀ ਫਸਲ ਨੂੰ ਪੈਦਾ ਕਰਨ ਤੇ ਕਿੰਨੀ ਮਿਹਨਤ ਲੱਗਦੀ ਹੈ। ਪਰ ਸਾਡਾ ਦੁਖਾਂਤ ਇਹ ਹੈ, ਖਾਸ ਕਰਕੇ ਕਿਉਂ ਭਾਰਤ ਦੇ ਵਿੱਚ ਦੋ ਕਿਸਾਨ ਮੋਰਚੇ ਲੱਗੇ ਨੇ, ਕਿਸਾਨ ਆਪਣੀਆਂ ਮੰਗਾਂ ਲਈ ਲੜਦੇ ਸੀ, ਕਿਸਾਨਾਂ ਨੇ ਹੀ ਇਹ ਨਾਅਰਾ ਦਿੱਤਾ ਕਿ ਨੋ ਫਾਰਮਰ ਨੋ ਫੂਡ। ਅਤੇ ਜੇ ਫਾਰਮਰ ਹੀ ਨਹੀਂ ਰਹਿਣਗੇ ਤਾਂ ਫੂਡ ਕਿੱਥੋਂ ਆਊਗਾ? ਤਾਂ ਫੂਡ ਚੇਨ ਹੈ ਜਿਹੜੀ, ਉਹ ਜਦੋਂ ਜਿਹੜੇ ਰਿਚ ਲੋਕਾਂ ਦੇ ਹੱਥ ਚਲੀ ਗਈ ਤਾਂ ਉਹਨਾਂ ਦਾ ਤਾਂ ਕੰਮ ਹੈਗਾ ਵੱਧ ਤੋਂ ਵੱਧ ਮੁਨਾਫਾ ਕਮਾਉਣਾ। ਸੋ ਇਸ ਤਰ੍ਹਾਂ ਦੇ ਪ੍ਰੋਡਕਟ ਪੈਦਾ ਕਰਨਗੇ ਟੀਕੇ ਲਾ ਕੇ ਜਾਂ ਗਲਤ ਤਰੀਕੇ ਨਾਲ ਪਕਾ ਕੇ, ਅਤੇ ਜਿਹੜੇ ਤੁਹਾਡੇ ਲਈ ਨੁਕਸਾਨਦੇਹ ਹੋਣਗੇ, ਤੁਹਾਨੂੰ ਬਿਮਾਰੀਆਂ ਬਹੁਤ ਸਾਰੀਆਂ ਲੈ ਕੇ ਆਉਣਗੇ। ਤੋ ਅਸੀਂ ਉੱਥੇ ਕੀ ਕੀਤਾ, ਅਸੀਂ ਖੇਤੀ ਆਪ ਸਿੱਧੀ ਕਰਨੀ ਤਾਂ ਛੱਡ ਦਿੱਤੀ ਅਤੇ ਲੇਬਰ ਤੋਂ ਕਰਵਾਉਂਦੇ ਹਾਂ, ਅਤੇ ਨਾਲ ਹੀ ਅਸੀਂ ਆਪਣਾ ਪ੍ਰੋਡਕਟ ਕਿਵੇਂ ਵੇਚਣਾ ਅਤੇ ਸਾਨੂੰ ਇਹਦੀ ਕੋਈ ਸੂਝ ਨਹੀਂ ਹੈਗੀ। ਅਸੀਂ ਕਦੇ ਲਾਈ ਹੈ ਪੰਜਾਬ 'ਚ ਇਸ ਤਰ੍ਹਾਂ ਦੀ ਜਿਹੜੀ ਮਾਰਕੀਟ ਆ ਉਹ ਫੂਡ ਦੀ? ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਕਿਸਾਨਾਂ ਦੀ ਮਾਰਕੀਟ ਹੈਗੀ ਹੈ ਜਿਹਨੂੰ ਆਪਾਂ ਕਹਿ ਸਕੀਏ Farmer's Market ਹੈ, ਜਿਹਦੀ ਮਤਲਬ ਜਿਹੜੀ ਉਹਨਾਂ ਸਟਾਲ ਲਾਈ ਹੋਈ ਆ, ਉੱਥੇ ਕਿਸਾਨ ਖੁਦ ਬੈਠਾ ਆਪਦਾ ਪ੍ਰੋਡਕਟ ਵੇਚ ਰਿਹਾ ਹੋਵੇ, ਭਾਵੇਂ ਉਹ ਮਟਰ ਹੋਵੇ, ਮੂਲੀਆਂ ਹੋਣ, ਗਾਜਰਾਂ ਹੋਣ, ਗੋਭੀ ਹੋਵੇ, ਸਾਡੀਆਂ ਹੋਰ ਸਬਜ਼ੀਆਂ ਹੋਣ। ਅਤੇ ਨਾ ਤਾਂ ਕਿਸਾਨਾਂ ਨੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਹੈ ਅਤੇ ਨਾ ਹੀ ਜਿਹੜੇ ਸਾਡੇ ਪੰਜਾਬ ਦੇ ਵਸਿੰਦੇ ਨੇ ਉਹਨਾਂ ਨੇ ਕਦੇ ਸੋਚਿਆ। ਗੌਰਮੈਂਟਾਂ ਨੂੰ ਤਾਂ ਉਹ ਕਹਿੰਦੇ ਨੇ ਕਿ ਕਿਸਾਨਾਂ ਨੂੰ ਬਚਾਓ, ਲੇਕਿਨ ਉਹਨਾਂ ਨੇ ਵੀ ਕਦੀ ਇਸ ਤਰ੍ਹਾਂ ਨਹੀਂ ਸੋਚਿਆ ਕਿ ਖੇਤੀਬਾੜੀ ਤਾਂ ਹੀ ਸਰਵਾਈਵ ਕਰ ਸਕਦੀ ਹੈ ਅਤੇ ਜੇ ਉਹਦੀ ਮਾਰਕੀਟਿੰਗ ਕਿਸਾਨ ਨੂੰ ਕਰਨੀ ਆਉਂਦੀ ਹੋਵੇ। ਤਾਂ ਇੱਥੇ ਜਿਹੜਾ ਹੈਗਾ ਫਸਲ ਜਦੋਂ ਖੇਤਾਂ 'ਚ ਆਉਂਦੀ ਹੈ, ਮੰਡੀਆਂ ਦੇ ਵਿੱਚ ਕਿਸਾਨ ਨਹੀਂ ਰੁਲਦਾ, ਅਤੇ ਉਹ ਜਿਹੜੇ ਹੈਗੇ ਨੇ ਫਸਲ ਲੈਣੇ ਵਾਲੇ, ਉਹ ਸਿੱਧੀ ਤੁਹਾਡੇ ਫਾਰਮਰ ਦੇ ਵਿੱਚੋਂ ਜਿਹੜੀ ਫਸਲ ਆ ਚੱਕਦੇ ਨੇ ਅਤੇ ਰਾਈਟ ਵੇ ਤੁਹਾਨੂੰ ਪੇਮੈਂਟ ਆ ਜਿਹੜੀ ਉਹ ਕਰ ਦਿੰਦੇ ਨੇ, ਤਾਂ ਉਹ ਪੇਮੈਂਟ ਸਿੱਧੀ ਤੁਹਾਡੇ ਅਕਾਊਂਟ 'ਚ ਚਲੀ ਜਾਂਦੀ ਹੈ। ਅਤੇ ਅਸੀਂ ਉੱਥੇ ਜਿਵੇਂ ਅਜੇ ਤੱਕ ਆੜ੍ਹਤੀਆਂ ਨਾਲ ਬੰਨੇ ਹੋਏ ਹਾਂ, ਜਾਂ ਅਸੀਂ ਆਪਦਾ ਪ੍ਰੋਡਕਟ ਜਾਂ ਅਸੀਂ ਆਪਣੀ ਪੈਦਾਵਾਰ ਕਿਸੇ ਨੂੰ ਸੁੱਟ ਦਿੰਦੇ ਹਾਂ, ਭਾਵੇਂ ਉਹ ਘੱਟ ਵੇਚੇ, ਜਾਂ ਅਸੀਂ ਮਿਡਲਮੈਨ ਦੇ ਰਾਹੀਂ ਹੀ ਸਾਰਾ ਕੁਛ ਕਰਦੇ ਹਾਂ। ਸੋ ਜੇ ਅਸੀਂ ਐਗਰੀਕਲਚਰ ਨੂੰ ਇੱਕ ਇੰਡਸਟਰੀ ਬਣਾਉਣਾ ਹੈ ਤਾਂ ਸਾਨੂੰ ਇਹ ਸਾਰਾ ਸਿੱਖਣਾ ਪਵੇਗਾ। ਦੇਖੋ ਲਿਖਿਆ ਹੋਇਆ Farmer's Market ਹੈ ਅਤੇ ਇੱਥੇ ਆਪਾਂ ਆਏ ਹਾਂ ਅੱਜ, ਇਹ ਮੈਂ ਤੁਹਾਨੂੰ ਦਿਖਾਉਣੀ ਸੀ। ਸੋ ਆਹ ਦੇਖੋ, ਸੋ ਇਹ ਲੋਕ ਨੇ ਜਿਹੜੇ ਇਹਨਾਂ ਨੇ ਫਾਰਮਰਾਂ ਨੇ ਟੈਂਟ ਲਾਏ ਹੋਏ ਨੇ, ਆਪਣੀਆਂ ਦੁਕਾਨਾਂ ਲਾਈਆਂ ਹੋਈਆਂ ਨੇ, ਆਹ ਲੋਕ ਇਹਨਾਂ ਦਾ ਸਮਾਨ ਹੈ ਜਿਹੜਾ ਖਰੀਦ ਰਹੇ ਨੇ। ਇੱਥੇ ਮੈਂ ਦੇਖਿਆ ਕਈ ਰੈਸਟੋਰੈਂਟਾਂ ਵਾਲੇ ਵੀ ਨੇ ਜਿਨ੍ਹਾਂ ਨੇ ਆਪਣੀਆਂ ਸਟਾਲਸ ਲਾਈਆਂ ਹੋਈਆਂ ਨੇ। ਇਹ ਫਾਰਮਰਾਂ ਤੋਂ ਸਿੱਧਾ ਸਮਾਨ ਲੈ ਕੇ ਉਹਨੂੰ ਕੁੱਕ ਕਰਕੇ ਅੱਗੇ ਖਾਣ ਪੀਣ ਲਈ ਵੇਚਦੇ ਨੇ।
ਆ ਵੀ ਆਪਾਂ ਇੱਕ ਰੈਸਟੋਰੈਂਟ ਤੇ ਆਏ ਹਾਂ, ਤਾਂ ਇਹਦੇ ਵਿੱਚ ਵੀ ਜਿਹੜਾ ਹੈਗਾ ਇਹੀ ਜਿਹੜਾ ਪ੍ਰੋਡਕਟ ਹੈ ਵਿਕ ਰਿਹਾ ਤੇ ਜਿਹੜਾ ਕਿਸਾਨ ਤਿਆਰ ਕਰਦੇ ਨੇ। ਸੋ ਇੱਥੋਂ ਆਪਾਂ ਹੁਣ ਬਣਿਆ ਬਣਾਇਆ ਭੋਜਨ ਲਵਾਂਗੇ ਰਾਤ ਦੇ ਡਿਨਰ ਲਈ। ਤੋਂ ਦਿਨ ਦਾ ਭੋਜਨ ਆਪਾਂ ਉੱਥੇ ਹੀ ਖਾਧਾ ਜਿੱਥੇ ਦੁਕਾਨਾਂ ਲੱਗੀਆਂ ਹੋਈਆਂ ਸੀ। ਸੋ ਆਹ ਕਾਫੀ ਲੋਕ ਨੇ ਤੇ ਇਸ ਤੋਂ ਬਾਅਦ ਆਪਾਂ ਹੁਣ ਘਰ ਨੂੰ ਚੱਲਦੇ ਹਾਂ, ਘਰ ਨੂੰ ਜਾ ਕੇ ਡਿਨਰ ਦਾ ਆਨੰਦ ਮਾਣਦੇ ਹਾਂ। ਸੋ ਜਿਹੜੀਆਂ ਚੀਜ਼ਾਂ ਫਲ ਫਰੂਟ ਸਬਜ਼ੀਆਂ ਆਪਾਂ ਲਈਆਂ ਸੀਗੀਆਂ ਤਾਂ ਉਹ ਆਪਾਂ ਫਰਿੱਜ 'ਚ ਰੱਖ ਦਿੱਤੀਆਂ। ਫੁੱਲ ਵੀ ਵਿਕਦੇ ਸੀ ਤੇ ਫੁੱਲ ਵੀ ਜਿਹੜੇ ਹਨ ਉਹ ਲਏ ਨੇ, ਮੈਂ ਘਰ ਦੇ ਅੱਗੇ ਲਾਏ ਨੇ ਤੇ ਉਹਦੇ ਵਿੱਚ ਕਾਫੀ ਤਰ੍ਹਾਂ ਦੇ ਫੁੱਲ ਨੇ। ਸੋ ਇਸ ਤਰ੍ਹਾਂ ਦੀ ਦਰਖਤ ਸੀਗੇ, ਦਰਖਤਾਂ ਨੂੰ ਵੀ ਬੜਾ ਸੰਭਾਲਿਆ ਗਿਆ ਹੈ। ਤੇ ਲਵੈਂਡਰ ਜਿਹੜਾ ਹੈਗਾ ਉਹ ਮੈਂ ਲਾ ਕੇ ਲਿਆਇਆ, ਤਾਂ ਉਹ ਗੋਰੀ ਹੈ ਜਿਹੜੀ ਉਹ ਲਵੈਂਡਰ ਦੇ ਪਲਾਂਟ ਪੈਦਾ ਕਰਕੇ ਉਸ ਨੂੰ ਵੇਚਦੀ ਆ, ਸਾਰੀਆਂ ਇੰਸਟਰਕਸ਼ਨ ਦਿੰਦੀ ਹੈ ਕਿੰਨਾ ਪਾਣੀ ਲਾਉਣਾ ਹੈ, ਕਿਵੇਂ ਇਹਦੇ ਫੁੱਲ ਲੱਗਣਗੇ, ਕਿਸ ਤਰ੍ਹਾਂ ਦੇ ਫੁੱਲ ਹੋਣਗੇ, ਤੇ ਉਹ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਤਾਂ ਇੱਕ ਝਲਕ ਤੁਹਾਨੂੰ ਪੰਜਾਬ ਦੀ ਵੀ ਦਿਖਾ ਦਿੰਦਾ ਆਪਣੇ ਖੇਤਾਂ ਦੀ। ਤੇ ਆਹ ਜਿੱਦਾਂ ਹੈਗਾ ਪੁਦੀਨਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਮੈਂ ਬੀਜਿਆ ਬਿਨਾਂ ਜੜ੍ਹਾਂ ਤੋਂ। ਤੇ ਲਓ ਹੁਣ ਤੁਹਾਨੂੰ ਕਿਸਾਨਾਂ ਵੱਲੋਂ ਤਿਆਰ ਕੀਤੇ ਹੋਏ ਪ੍ਰੋਡਕਟ ਨੇ ਜਿਹੜੇ ਉਹ ਦਿਖਾਉਂਦੇ ਆ। ਭਾਵੇਂ ਆ ਮੱਕੀ ਦੀ ਰੋਟੀ ਤੇ ਆਪਾਂ ਸਾਗ ਇਹਦੇ ਨਾਲ ਬਣਨਾ, ਆ ਫੁੱਲ ਨੇ ਜਿਹੜੇ ਦੇਖੋ ਕਿਆ ਕਮਾਲ ਦੇ ਨੇ। ਤੋ ਇਹ ਸਾਰਾ ਕੁਝ ਇੱਥੇ ਵੇਚਦੇ ਨੇ। ਤੇ ਆਹ ਦੇਖੋ ਇੱਕ ਬੇਲ ਹੈਗੀ ਆ ਇਹ ਜ਼ੁਕਿੰਨੀ ਦੀ, ਜਿਹੜੀਆਂ ਪੀਲੀਆਂ ਤੋਰੀਆਂ ਹੁੰਦੀਆਂ ਨੇ। ਸੋ ਇਸ ਤਰ੍ਹਾਂ ਜਿਹੜੇ ਫਾਰਮ ਨੇ ਇੱਥੇ ਬੜੇ ਰਮਣੀਕ ਕਿਸਮ ਦੇ ਹੁੰਦੇ ਨੇ, ਉਹਨਾਂ ਦੇ ਵਿੱਚ ਛੋਟੇ ਛੋਟੇ ਆਈਲੈਂਡ ਬਣੇ ਹੁੰਦੇ ਨੇ। ਤੇ ਆਹ ਪੱਤਿਆਂ ਵਾਲਾ ਇੱਕ ਹੋਰ ਦਰਖਤ ਹੈਗਾ। ਤੇ ਇਹਦੇ ਨਾਲ ਨਾਲ ਕਿਉਂਕਿ ਹੁਣ ਜੇ ਸਾਰਾ ਫੂਡ ਨਾ ਹੋਵੇ, ਸਪੋਜ਼ ਕਰੋ ਆ ਜਿੰਨੇ ਖਾਣੇ ਮੈਂ ਤੁਹਾਨੂੰ ਬਣੇ ਹੋਏ ਦਿਖਾਏ ਨੇ, ਇਹ ਤਾਂ ਹੀ ਬਣਨਗੇ ਜੇ ਇਹਨਾਂ ਨੂੰ ਕਿਸਾਨ ਪੈਦਾ ਕਰੂਗਾ। ਆ ਜਿਵੇਂ ਹੁਣ ਬਨਾਨਾ ਫਾਰਮ ਨੇ, ਕੇਲਿਆਂ ਦੇ ਫਾਰਮ ਨੇ, ਤੇ ਆਹ ਦੇਖੋ ਹੁਣ ਛੱਲੀਆਂ ਨੇ, ਤੇ ਐਗ ਪਲਾਂਟ ਨੇ, ਬਤਾਊਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਬਰੋਕਲੀ ਹੈ, ਤੇ ਇਹ ਸਾਰਾ ਕਿਸਾਨ ਨੇ ਤਿਆਰ ਕੀਤਾ ਹੋਇਆ, ਠੀਕ। ਤੇ ਤਾਂ ਹੀ ਜਿਹੜਾ ਫੂਡ ਆ ਸਾਡੇ ਤੱਕ ਆਉਂਦਾ, ਭਾਵੇਂ ਉਹ ਬ੍ਰੈਡ ਹੈ, ਬ੍ਰੈਡ ਵੀ ਹੁਣ ਕਣਕ ਤੋਂ ਬਣਨੀ ਹੈ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਜੌਂ ਬਾਰਲੇ ਤੋਂ ਬਣਨੀਆਂ ਨੇ, ਆਹ ਖੀਰੇ ਨੇ ਤੇ ਹੋਰ ਸਲਾਦ ਦਾ ਸਮਾਨ ਹੈ, ਰਾਈਸ ਨੇ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਕਿਸਾਨ ਪੈਦਾ ਕਰਦਾ। ਤੋ ਜਿੱਦਣ ਖੇਤੀਬਾੜੀ ਦੇ ਵਿੱਚ ਉਪਜਾਊ ਸ਼ਕਤੀ ਨਾ ਰਹੀ ਜਾਂ ਅਸੀਂ ਖੇਤੀ ਦਾ ਧੰਦਾ ਫੇਲ ਕਰ ਦਿੱਤਾ, ਕਿਸਾਨ ਵੀ ਫੇਲ ਹੋ ਗਿਆ, ਜਾਂ ਫਿਰ ਉਹ ਫੈਕਟਰੀਆਂ ਨੂੰ ਜਾਏਗਾ ਤੇ ਜਾਂ ਫਿਰ ਉਹ ਕਿਸੇ ਹੋਰ ਪਾਸੇ ਨੂੰ ਜਾਏਗਾ, ਤੇ ਫਿਰ ਜਿਹੜਾ ਇਹ ਪ੍ਰੋਡਕਟ ਹੈ ਸਾਡੇ ਤੱਕ ਨਹੀਂ ਆਊਗਾ। ਤੇ ਫਿਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਐਗਰੀਕਲਚਰ ਟਾਵਰ ਆ ਰਹੇ ਨੇ, ਸੱਤ-ਸੱਤ ਮੰਜ਼ਲੇ ਟਾਵਰ, ਤੇ ਉਹ ਕੁਦਰਤ ਤੋਂ ਹੀਟ ਨਹੀਂ ਲੈਣਗੇ, ਉਹਨਾਂ ਨੂੰ ਜਿਹੜੀ ਮਸਨੂਈ ਹੀਟ ਲਾਈਟਾਂ ਨਾਲ ਹੀ ਦਿੱਤੀ ਜਾਏਗੀ। ਸੋ ਇਹ ਮੈਂ ਤੁਹਾਨੂੰ ਕਹਿਣਾ ਸੀ ਦੋਸਤੋ, ਕਿਸਾਨਾਂ ਨੂੰ ਬਚਾਓ ਤੇ ਨੋ ਫਾਰਮਰਸ ਨੋ ਫੂਡ, ਇਹੀ ਮੈਂ ਤੁਹਾਨੂੰ ਕਹਿਣਾ ਸੀ। ਚਲੋ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।